ਹਾਂਜੀ ਮਿੱਤਰੋ, ਤੁਹਾਨੂੰ ਇੱਕ ਅਨੋਖੀ ਚੀਜ਼ ਦਿਖਾ ਰਹੇ ਹਾਂ। ਪੰਜਾਬ ਦੇ ਵਿੱਚ ਬਹੁਤ ਘੱਟ ਹੈ ਇਹ ਚੀਜ਼। ਤੇ ਇੱਕ ਨੌਜਵਾਨ ਹੈ, ਕਿਉਂਕਿ ਆਪਣੇ ਪੰਜਾਬ ਦੇ ਨਾ ਨੌਜਵਾਨ ਇੰਨਾ ਸੰਗਦੇ ਨੇ ਕੰਮ ਕਰਨ ਤੋਂ। ਆਹ ਚੀਜ਼ ਤੁਸੀਂ ਜ਼ਿਆਦਾਤਰ ਕਿਹਦੇ ਕੋਲ ਵੇਖੀ ਹੋਣੀ? ਭਈਏ, ਭਈਏ ਜਿਹੜੇ ਹੁੰਦੇ ਨੇ ਕਿ ਯੂਪੀ ਬਿਹਾਰ ਦੇ ਜੋ ਹੁੰਦੇ ਨੇ, ਉਹ ਲਾਉਂਦੇ ਨੇ। ਆਪਣੇ ਵਾਲੇ ਤਾਂ ਬਹੁਤ ਸੰਗਦੇ ਨੇ ਕੰਮ ਕਰਨ ਤੋਂ, ਬਹੁਤ ਸੰਗਦੇ ਨੇ ਵੀ ਇਹ ਕੀ ਕੰਮ ਹੈ। ਪਰ ਇਸ ਨੌਜਵਾਨ ਨੇ, ਪੰਜਾਬੀ ਮੁੰਡਾ ਇਹ, ਤੇ ਮਾਨਸਾ ਜ਼ਿਲ੍ਹਾ ਦੇ ਪਿੰਡ ਦਾ। ਬਾਈ, ਕਿਹੜਾ ਪਿੰਡ ਹੈ ਤੇਰਾ?
ਊੜਤ ਸਿੱਧੇ ਵਾਲਾ ਬੋਹਾ।
ਕਿਵੇਂ ਆਇਆ ਬਾਈ ਮਨ ਦੇ ਵਿੱਚ ਯਾਰ, ਆਹ ਤਾਂ ਕੋਈ ਮਤਲਬ ਆਪਣੇ ਤਾਂ ਬਹੁਤ ਸੰਗਦੇ ਨੇ ਵੀ ਯਾਰ ਕੀ ਕਰੀਏ ਇਹੋ ਜਿਹਾ ਕੰਮ।
ਵੱਡਾ ਭਰਾ ਕਰਿਆ ਕਰਦਾ ਜੀ ਪਹਿਲਾਂ।
ਅੱਛਾ।
ਮੈਂ ਕਰਿਆ ਕਰਦਾ ਦਿਹਾੜੀ ਮਜ਼ਦੂਰੀ ਜੀ। ਤੇ ਜੀ ਮੈਂ ਕਰਿਆ ਕਰਦਾ, ਉਹਦੇ ਪੜਤਾ ਪੈਂਦਾ ਨਹੀਂ ਸੀ ਦਿਹਾੜੀ 'ਚ, ਜਿੰਨਾ ਕਮਾਉਣਾ ਉਨਾ ਖਾ ਜਾਂਦਾ ਸੀ ਮੈਂ।
ਹਾਂ।
ਤੇ ਘਰ ਦਾ ਖਰਚਾ ਮੈਂ ਇੱਕ ਮਹਾਰਾਜ ਜੀ ਸਿਸਟਰ ਕੋਲ ਰਹਿਣਾ, ਭੈਣ ਕੋਲ ਉਰੇ ਤਾਂ, ਪਿੰਡ ਰਤੀਆ, ਸ਼ਹਿਰ ਰਤੀਆ ਆਪਣਾ, ਜ਼ਿਲ੍ਹਾ ਜੀ ਫਤਿਹਾਬਾਦ।
ਅੱਛਾ।
ਤੇ ਮੇਰਾ ਵੱਡਾ ਭਰਾ ਕਰਿਆ ਕਰਦਾ, ਵੱਡਾ ਭਰਾ ਹੋ ਗਿਆ ਐਕਸਪਾਇਰ ਜੀ। ਉਦੋਂ ਬਾਅਦ ਮੈਂ ਕੰਮ ਚਲਾਇਆ, ਇੱਕ ਦਿਨ ਚਲਾਇਆ ਕੰਮ ਇੰਨੇ ਵਧੀਆ ਬੇਲਪੂਰੀ ਦਾ ਭਾਜੀ। ਤੇ ਹਲੋ ਜੀ। ਇੱਧਰ ਮੋੜ ਦੇਖੋ ਜੀ।
ਬਿਲਕੁਲ ਜੀ ਦੋਸਤੋ, ਤੁਸੀਂ ਵੇਖ ਸਕਦੇ ਹੋ ਬੇਲਪੂਰੀ ਦਾ ਜਿਹੜਾ ਇਹ ਵੀਰ ਨੇ ਕੰਮ ਚਲਾਇਆ ਹੈਗਾ। ਤੇ ਵੈਸੇ ਤਾਂ ਤੇ ਅੱਜ ਕੱਲ੍ਹ ਮਜ਼ਾਕ ਜਿਹੀ ਵਾਲੀ ਗੱਲ ਹੀ ਆ ਵੀ ਅਗਲਾ ਕਹਿੰਦਾ ਯਾਰ ਵੀ ਕੀ ਆ, ਕਿਉਂ ਆਪਣੇ ਤਾਂ ਰੇਹੜੀ ਲਾਉਣ ਤੋਂ ਵੀ ਡਰਦੇ ਨੇ ਵੀ ਭਾਵੇਂ ਕੰਮ ਹੈ ਯਾਰ ਇਹ ਕੰਮ, ਵੀ ਕੰਮ ਕਰਨਾ ਕੋਈ ਮਾੜੀ ਗੱਲ ਥੋੜ੍ਹੀ ਹੈ। ਇਹ ਨਹੀਂ ਵੀ ਨੌਜਵਾਨ ਦੇ ਮਨ 'ਚ ਆਇਆ ਤੇ ਵੀ ਮੈਂ ਆਪਣਾ ਕੰਮ, ਕਿਉਂ ਬਾਈ, ਕਿੰਨੀ ਕੁ ਸੰਤੁਸ਼ਟੀ ਹੋ ਰਹੀ ਹੈ ਵੀ ਤੁਸੀਂ ਆਪਣਾ ਆਪ ਦਾ ਕੰਮ ਚਲਾਇਆ ਤੁਸੀਂ?
ਨਹੀਂ, ਵਧੀਆ ਜੀ ਭਾਜੀ, ਵਧੀਆ ਟਾਈਮ ਪਾਸ ਹੁੰਦਾ, ਘਰ ਬਾਰ ਚੱਲੀ ਜਾਂਦਾ ਆਪਣਾ ਜੀ।
ਅੱਛਾ, ਕਿੰਨੇ ਕੁ ਪੈਸੇ ਕਮਾ ਲੈਂਦੇ ਫਿਰ?
ਡੇਲੀ ਜੀ ਕਮਾ ਲੈਂਦੇ ਆ ਜਿੱਦਾਂ 400, 500 ਕਦੇ, ਇਹ ਤਾਂ ਜੀ ਤੁੱਕਾ ਹੀ ਆਪਣੇ 800 ਕਮਾ ਲਈਏ, ਆਪਣਾ ਜੀ ਕਮਾ ਲਈਏ 900।
ਬਾਈ, ਕੀ ਕਹੋਗੇ ਜਿਹੜੇ ਹੋਰ ਵੀ ਨੌਜਵਾਨ ਹੈਗੇ ਨੇ, ਉਹ ਕੰਮ ਕਰਕੇ ਨਹੀਂ ਰਾਜੀ ਹੈਗੇ ਵੀ ਆਹ ਚੀਜ਼ਾਂ ਤੋਂ ਵੀ ਦੇਖ, ਭਈਏ ਨੇ ਜਿਹੜੇ, ਉਹਨਾਂ ਨੇ ਤਾਂ ਕੋਠੀਆਂ ਪਾ ਰੱਖੀਆਂ ਨਾ ਇੱਥੇ ਪੰਜਾਬ ਦੇ ਵਿੱਚ, ਆਪਣੇ ਵੋਟਾਂ ਹੀ ਬਣਾ ਲਈਆਂ ਉਹਨਾਂ ਨੇ, ਕੋਠੀਆਂ ਹੀ ਪਾ ਲਈਆਂ, ਸਾਰਾ ਕੁਝ ਕਰੀ ਜਾਂਦੇ, ਰੇਹੜੀਆਂ ਲਾਉਂਦੇ ਨੇ। ਇਹ ਰੇਹੜੀਆਂ ਲਾਉਣ ਤੋਂ ਆਪਣੇ ਬਹੁਤ ਸੰਗਦੇ ਨੇ, ਕਾਰਨ ਕੀ ਮੰਨਦੇ ਹੋ?
ਬਸ ਇਹ ਸੰਗਦੇ ਨੇ ਜੀ, ਅੱਜ ਨਵੇਂ ਮੁੰਡੇ ਨੇ ਜੀ।
ਤੁਹਾਨੂੰ ਤਾਂ ਨਹੀਂ ਕਦੇ ਸੰਗ ਲੱਗੀ?
ਨਾ ਜੀ, ਮੈਂ ਆਪਦੇ ਕੰਮ ਤੋਂ ਸੰਗਿਆ ਹੀ ਨਹੀਂ ਕਦੇ।
ਅੱਛਾ।
ਹਾਂਜੀ, ਹਾਂਜੀ।
ਕਿੰਨਾ ਕੁ ਮਨ 'ਚ ਖੁਸ਼ੀ ਆਉਂਦੀ ਵੀ ਤੁਸੀਂ ਹੈ ਨਾ ਵੀ ਜੋ ਕਮਾ ਕੇ?
ਨਾ ਜੀ ਭਾਜੀ, ਵਧੀਆ ਕੰਮ ਆ ਜੀ ਆਪਣਾ, ਟੌਪ ਦਾ ਕੰਮ ਕਰਦਾ, ਵਧੀਆ ਆਪਦਾ ਬਿਜ਼ਨਸ ਬਣਾ ਰੱਖਿਆ ਜੀ, ਆਪਦਾ ਕਾਰੋਬਾਰ ਬਣਾ ਰੱਖਿਆ ਹੈਗਾ, ਸੰਗ ਕਾਹਦੀ ਆ ਜੀ। ਮੇਰੀ ਭੈਣ ਕੋਲ ਰਹਿਣਾ ਜੀ, ਊੜਤ ਸਿੱਧੇ ਵਾਲੇ ਮੈਂ ਜੀ।
ਅੱਛਾ, ਊੜਤ ਸਿੱਧੇ ਵਾਲੇ।
ਹਾਂਜੀ, ਹਾਂਜੀ, ਹਾਂਜੀ।
ਅੱਛਾ, ਮੈਂ ਜਿੱਥੇ ਇਕੱਠ ਹੁੰਦਾ, ਮੇਲਾ ਹੁੰਦਾ, ਉੱਥੇ ਹੀ ਜਾਂਦੇ ਹੋ ਕਿ ਆਮ ਵੀ ਕਿਤੇ?
ਨਹੀਂ, ਮੈਂ ਜੀ ਖੁੱਲ੍ਹਾ ਹੀ ਲਾਉਣਾ ਜੀ, ਕਿ ਮੇਰੇ ਜਿੱਥੇ ਮੇਲਾ ਵੀ ਲਾ ਲੈਣਾ ਜੀ, ਮੈਂ ਖੁੱਲ੍ਹਾ ਜੀ ਚੱਲਦਾ, ਬੋਹਾ ਵੀ ਲਾ ਲੈਣਾ, ਝਰੀਰ ਵੀ ਲਾ ਲੈਣਾ ਜੀ।
ਅੱਛਾ, ਅੱਛਾ। ਵੀ ਜਿੱਥੇ ਮਤਲਬ ਇਕੱਠ ਵੱਠ ਹੁੰਦਾ, ਉੱਥੇ ਹੀ ਲਾ ਲੈਂਦੇ ਹੋ?
ਹਾਂਜੀ ਭਾਜੀ।
ਕਦੇ ਮਨ 'ਚ ਇਹ ਨਹੀਂ ਆਇਆ ਵੀ ਯਾਰ ਵੀ ਮੈਨੂੰ, ਕੀ ਕਹੋਗੇ ਜਿਹੜੇ ਹੋਰ ਬੇਰੁਜ਼ਗਾਰ ਫਿਰਦੇ ਨੇ ਲੋਕ, ਉਹ ਕੰਮ ਕਰਕੇ
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਆਪਦਾ ਕਾਰੋਬਾਰ ਕਰੋ ਜਿਹਨੇ ਕਰਨਾ ਜੀ। ਇਹਦੇ ਥੋੜ੍ਹੇ ਕੰਮ ਚਲਾਇਆ, ਥੋੜ੍ਹਾ ਵੱਡਾ ਕਰੋ ਜੀ। ਆਹੀ ਕਹਿਣਾ।
ਸੋਚਿਆ ਮਨ 'ਚ ਵੀ ਅੱਜ ਇੱਥੋਂ ਇਸ ਰੇਹੜੀ ਤੋਂ ਵੱਡੇ ਪੱਧਰ ਤੇ ਜਾਓਗੇ?
ਹਾਂਜੀ, ਹਾਂਜੀ ਭਾਜੀ। ਹਾਂਜੀ।
ਬਿਲਕੁਲ, ਅਸੀਂ ਵੀ ਰਿਕੁਐਸਟ, ਬੇਨਤੀ ਕਰਦੇ ਹਾਂ ਪ੍ਰਮਾਤਮਾ ਅੱਗੇ ਵੀ ਤੁਹਾਨੂੰ ਵੱਡੀ ਹੋਰ ਤਰੱਕੀ ਬਖਸ਼ੇ, ਹੈ ਨਾ।
ਹਾਂਜੀ ਬਾਊ ਜੀ।
ਤੁਸੀਂ ਇੱਕ ਛੋਟੀ ਜਿਹੀ ਰੇਹੜੀ ਲਾਈ ਹੈਗੀ, ਬਹੁਤ ਵਧੀਆ ਸੀ। ਸਾਨੂੰ ਬਹੁਤ ਮਨ 'ਚ ਖੁਸ਼ੀ ਆਈ ਵੇਖ ਕੇ ਤੁਹਾਨੂੰ ਵੀ ਇੱਕ ਨੌਜਵਾਨ ਨੇ ਰੇਹੜੀ ਲਾਈ ਹੈ ਇੱਥੇ ਆਹ ਛੋਟੀ ਜਿਹੀ। ਤੇ ਇਸ ਕਰਕੇ ਵੀਰ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕਿਸੇ ਨੂੰ ਹੋਰ ਵੀ ਇਸ ਵੀਡੀਓ ਨੂੰ ਵੇਖ ਕੇ, ਇਸ ਵੀਰ ਨੂੰ ਵੇਖ ਕੇ ਕੋਈ ਆਪਣਾ ਕੰਮ ਚਲਾ ਸਕੇ ਜੀ।